ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਵੈੜ ਸੇਲ ਲਈ ਲੈ ਕੇ ਆਏ ਜੀ। ਫਾਰਮ ਚੋਂ ਬਾਈ ਵੀਡੀਓ ਕਵਰ ਕਰ ਰਹੇ ਆ। ਫਾਰਮ ਬਾਈ ਦਾ ਵਧੀਆ ਬਾਈ ਤੇ ਸਾਰੀ ਬਰੀਡ ਬਾਈ ਕੋਲੇ ਚੰਗੀ ਆ। ਚੰਗੇ ਸੀਮਨ ਦੀਆਂ ਬਾਈ ਕੋਲੇ ਵੱਛੀਆਂ ਨੇ, ਚੰਗੇ ਗਾਵਾਂ ਨੇ ਤੇ ਸਾਰਾ ਕੰਮ ਆ ਜਿਹੜਾ ਬਾਈ ਫੁੱਲ ਬਰੀਡ ਤੇ ਕਰਦਾ ਬਾਈ। ਇੱਕ ਬਾਈ ਕੋਲੇ ਫਾਰਮ 'ਚ ਵੈੜ ਵਿਕਾਊ ਆ, ਸਾਰੀ ਡਿਟੇਲ, ਸਾਰਾ ਉਹਦਾ ਰਿਕਾਰਡ ਆਪਾਂ ਬਾਈ ਤੋਂ ਪੁੱਛਾਂਗੇ। ਪਹਿਲਾਂ ਥੋੜਾ ਜਿਹਾ ਆਪਾਂ ਕੈਮਰਾ ਬਾਈ ਫਾਰਮ 'ਚ ਮਾਰ ਦਈਏ, ਫਾਰਮ ਦੇ ਤੁਹਾਨੂੰ ਐਨੀਮਲ ਬਾਈ ਦਿਖਾ ਦਈਏ। ਸਾਰੀ ਬਾਈ ਕੋਲੇ ਚੰਗੀ ਆ, ਟੌਪ ਬਰੀਡ ਆ ਬਾਈ ਕੋਲੇ ਸਾਰੀ। ਤਕਰੀਬਨ ਬਾਈ ਕੋਲੇ ਬਾਈ 70 ਕੁ ਨਗ ਹੋਣਗੇ ਬਾਈ ਤੇ ਗਾਵਾਂ ਬਹੁਤ ਚੰਗੀ ਬਰੀਡ ਦੀਆਂ ਨੇ, ਵੱਛੀਆਂ ਨੇ ਵਿੱਚ, ਗੱਭਣ ਵੱਛੀਆਂ ਨੇ।
ਇੰਨਾ ਤਾਂ ਲੋੜ ਨਹੀਂ ਨਾ, ਮੋਟੇ ਮੋਟੇ ਡਲੇ ਕਰ।
ਪਹਿਲਾਂ ਗਾਵਾਂ ਤੇ ਕੈਮਰਾ ਜ਼ਰੂਰ ਮਾਰਾਂਗੇ, ਗਾਵਾਂ ਦੀ ਬਰੀਡ ਚੈੱਕ ਕਰੋ ਬਾਈ।
ਓਏ ਹੈ ਹੈ ਓਏ, ਜਾਓ ਹੈਂਬਰ ਨੂੰ ਸਾਂਭੋ ਤੁਸੀਂ ਜਾ ਕੇ।
ਸਾਰੀਆਂ ਗਾਵਾਂ ਬਾਈ ਕੋਲੇ ਚੰਗੀਆਂ ਨੇ, 35 35, 40 40 ਪਲੱਸ ਵਾਲੀਆਂ ਗਾਵਾਂ।
ਉਹ ਕਾਲਿਆ,
ਲੈ ਕਿਆ ਬਾਤ, 70 75 ਨਗ ਬਾਈ ਕੋਲੇ ਇਸ ਟਾਈਮ ਹੈਗੇ ਆ ਫਾਰਮ ਤੇ ਬਾਈ। ਤੇ ਇਹਨਾਂ ਫਾਰਮ ਦੇ ਵਿੱਚੋਂ ਹੀ ਬਾਈ ਨੇ ਇੱਕ ਵਹਿੜ ਆ ਜਿਹੜੀ ਵਿਕਾਊ ਕਰੀ ਆ, ਉਹਦੀ ਜਿਹੜੀ ਪ੍ਰੋਪਰ ਡਿਟੇਲ ਆਪਾਂ ਬਾਈ ਤੋਂ ਲਵਾਂਗੇ।
ਉਹ ਤੂੰ ਉਹ ਪ੍ਰਧਾਨ ਅੱਜ ਜਮਿਆ ਨਹੀਂ ਜੀ ਲੱਗਿਆ ਮਾਂ ਦਾ ਤੜਕੇ ਦਾ।
ਚੰਗੇ ਸੀਮਨ ਦੀ ਹੋਊ, ਉਹ ਵੀ ਸਾਰਾ ਰਿਕਾਰਡ ਬਾਈ ਆਪਾਂ ਨੂੰ ਦੇਊਗਾ ਹਨਾ। ਫਾਰਮ ਬਹੁਤ ਚੰਗਾ ਬਾਈ ਦਾ, ਤਕਰੀਬਨ ਵਧੀਆ ਫਾਰਮ ਚੱਲਦਾ ਬਾਈ, ਕਈ ਸਾਲ ਹੋ ਗਏ ਇਸ ਫਾਰਮ ਨੂੰ ਚੱਲਦੇ ਨੂੰ। ਇਹ ਮੈਂ ਆਪਦੇ ਪਿੰਡ ਬਾਈ ਭਦੌੜ ਤੋਂ ਵੀਡੀਓ ਕਵਰ ਕਰ ਰਿਹਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਤੇ ਨੇੜੇ ਪਿੰਡ ਜਾਣੀ ਕਿ ਸਲਾਤਪੁਰਾ ਰਹਿ ਜਾਂਦਾ, ਸਹਿਣਾ ਪਿੰਡ, ਇਹ ਭਦੌੜ ਦੇ ਬਿਲਕੁਲ ਨੇੜੇ ਪਿੰਡ ਰਹਿ ਜਾਂਦੇ ਹੈਗੇ। ਵੱਛੀਆਂ ਫੁੱਲ ਬਰੀਡ ਦੀਆਂ ਬਾਈ, ਆਪਦੇ ਬੱਚੇ ਬਾਈ ਦੇ ਤਿਆਰ ਕਰੇ ਵੇ ਆ। ਇਹਨਾਂ ਵਿੱਚ ਉਹ ਇੱਕ ਵੈੜ ਵਿਕਾਊ ਆ, ਆਪਾਂ ਕਰਾਂਗੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ,
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ, ਵਧੀਆ ਚੱਲਦਾ ਬਾਈ ਫਾਰਮ।
ਹਾਂਜੀ ਹਾਂਜੀ ਵੀਰੇ, ਹਾਂ ਹਾਂ, ਪੂਰਾ ਵਧੀਆ ਬਾਈ।
ਸਾਰੇ ਭਰਾਵਾਂ ਨੂੰ ਬਾਈ ਫਾਰਮ ਦਿਖਾਇਆ, ਫਾਰਮ ਜਿਹੜਾ ਤੁਹਾਡੀ ਬਰੀਡ ਆ ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ,
35 35, 40 40 ਲੀਟਰ ਵਾਲੀਆਂ ਹਨਾ ਵੀਰੇ ਗਾਵਾਂ।
ਹਾਂ ਹਾਂ ਬਾਈ, ਹਾਂ ਹਾਂ
ਠੀਕ ਆ ਬਾਈ, ਇਹ ਵੀ ਆਪਣੇ ਫਾਰਮ ਦੀ ਹੋਈ ਆ।
ਹਾਂ ਹਾਂ, ਆਪਣੇ ਫਾਰਮ ਦੀ ਹੋਇਆ ਬੱਚੀ।
ਠੀਕ ਆ ਬਾਈ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾਣਾ ਜੀ।
ਹਾਂ, ਆਪਣਾ ਪਿੰਡ 62808 60974।
ਮੋਬਾਈਲ ਨੰਬਰ ਬੋਲ ਬਾਈ। ਠੀਕ ਆ, ਬਾਬਾ ਭਾਨ ਸਿੰਘ ਦੇ ਕੋਠੇ ਵੱਜਦੇ ਆ ਨਾ ਜੀ, ਨੈਣੇ ਵਾਲ ਰੋਡ ਤੇ।
ਆ ਕੋਠੇ ਭਾਨ ਸਿੰਘ, ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ, ਓਕੇ ਆ ਬਾਈ।
ਹਾਂ,
ਠੀਕ ਆ, ਕਿਹੜਾ ਸੂਆ ਸੂੰਦੀ ਆ ਬੈੜ?
ਇਹ ਬਾਈ ਪਹਿਲਾ ਪਲੂਣ ਸੂਣਾ ਬੱਚੀ ਨੇ, ਪਹਿਲੇ ਸੂਏ ਸੂੰਦੀ ਆ।
ਪਲੂਣ। ਠੀਕ ਆ, ਕਿੰਨੇ ਦਿਨ ਲੈਂਦੀ ਆ ਬਾਈ?
ਹਾਂ, ਇਹ ਬਾਈ ਦੇਖ ਲਓ, ਦਿਖਾ ਦਿਓ ਥਣ ਲੇਵਾ। ਮੇਰੇ ਹਿਸਾਬ ਨਾਲ ਤਾਂ ਵੀ 15 ਕੁ ਦਿਨ ਲੈ ਜੂ ਹਲੇ। ਹਾਂ ਹਾਂ ਹਾਂ, 15 ਦਿਨ ਲੈ ਜੂ।
15 ਦਿਨ ਲੈ ਜੂ, ਤਰੀਕ ਦੇ ਹਿਸਾਬ ਨਾਲ ਹੈ। 15 ਕੁ ਦਿਨਾਂ ਦੀ ਬਾਈ ਕੱਚੀ ਦੱਸਦਾ। ਅਡਰ ਕਮਾਲ ਦਾ, ਕੱਲਾ ਕੱਲਾ ਥਣ ਬਈ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੇਵੇ ਤੇ ਫੁੱਲ ਆ ਬਾਈ।
ਹਾਂ,
ਕੀ ਰਿਕਾਰਡ ਇਹਦੀ ਮਾਂ ਦੇ ਦੁੱਧ ਦਾ ਬਾਈ?
ਇਹਦੀ ਮਾਂ ਨੇ ਬਾਈ ਆਪਣੇ ਕੋਲੇ 37 38 ਲੀਟਰ ਤੱਕ ਦਿੱਤਾ ਦੁੱਧ।
37 38 ਲੀਟਰ ਤੱਕ।
ਹਾਂ,
ਠੀਕ ਹੈ, ਕਿਹੜੇ ਸੀਮਨ ਦੀ ਹੈ ਇਹ?
ਇਹ ਆਪ?
ਹਾਂ।
ਇਹ ਆਪ ਤਾਂ ਬਰੂਟ ਦੀ ਆ ਜੀ।
ਗੱਬਣ ਕਿਹੜੇ ਤੋਂ ਬਾਈ?
ਇਹ ਹੈਮਰ ਲੱਗਿਆ ਬਾਈ ਇਹਨੂੰ।
ਹੈਮਰ ਤੋਂ ਗੱਬਣ।
ਹਾਂ।
ਖੋਲੀ ਵੀਰੇ, ਤੋਰ ਕੇ ਦਿਖਾਈ। ਫੇਸ ਬੜਾ ਚੰਗਾ, ਬੋਦੀ ਬੜੀ ਚੰਗੀ ਆ, ਸਨੱਖ ਪੁਣਾ ਵੈੜ ਦੇ ਵਿੱਚ ਬਹੁਤ ਚੰਗਾ। ਫਾਰਮ ਮੈਂ ਤੁਹਾਨੂੰ ਬਾਈ ਸਾਰਾ ਦਿਖਾਤਾ, ਬਰੀਡ ਬਾਈ ਕੋਲੇ ਸਾਰੀ ਵੀ ਚੰਗੀ ਆ, ਵੈੜ ਖੈਰ ਇਹ ਵੀ ਚੰਗੀ ਆ। ਜਿਵੇਂ ਪਹਿਲਾ ਸੂਆ ਹੁੰਦੀ ਆ ਨਾ, ਅਡਰ ਦੀ ਕੁਆਲਿਟੀ ਦੇਖੋ। 15 ਕੁ ਦਿਨ ਬਾਈ ਦੱਸਦਾ ਵੀ ਇਹਦੇ ਬਾਕੀ ਰਹਿੰਦੇ ਆ ਬਾਈ। ਤੇ ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਕਰਮ ਵਾਲੀ ਦਾ ਫੁੱਲ ਚੰਗਾ ਗਾ।
ਥਣ ਥੁਣ ਜੋਗਿੰਦਰ ਬਹੁਤ ਚੰਗਾ, ਮੁੱਠੀ ਵਾਲਾ ਥਣ ਆ ਜਮਾ, ਹੱਥਾਂ ਨਾਲ ਵੀ ਚੁਆਈ ਕਰਨੀ ਹੋਵੇ।
ਹਾਂ, ਸਹੀ ਗੱਲ ਆ। ਨੇੜ ਤੋਂ ਚੈੱਕ ਕਰਵਾਵਾਂਗੇ ਬਾਈ, ਮੁੱਠੀ ਵਾਲਾ ਥਣ, ਚਾਹੇ ਹੱਥੀ ਚੋਲਾ ਚਾਹੇ ਮਸ਼ੀਨ ਤੇ ਚੋਲਾ, ਤਾਂ ਵੀ ਕੋਈ ਚੱਕਰ ਨਹੀਂ।
ਹਾਂ।
ਲੈ ਕਿਆ ਬਾਤ ਹੈ, ਚਾਰੇ ਥਣ ਪੂਰੀ ਵਿੱਥੀ ਤੇ ਲੱਗੇ ਹੋਏ ਨੇ। ਮੁੱਲ ਕੀ ਰਹੂਗਾ ਬਾਈ ਇਹਦਾ?
ਮੁੱਲ ਫੋਨ ਤੇ ਕਰ ਲਾਂਗੇ ਬਾਈ ਬਸ।
ਜਾਇਜ਼ ਹੀ ਹੋਊਗਾ?
ਹਾਂ, ਮੁੱਲ ਆਪਾਂ ਯਾਰ ਐ ਹੁਣ ਆਪਦੇ ਘਰ ਦੀ ਵੱਛੀ, ਆਪਾਂ ਕਿਹੜਾ ਕੋਈ ਵਪਾਰੀ ਆ ਵੀ ਆਪਾਂ ਨੂੰ ਕੋਈ ਆੜ ਕੀ ਵੇਚਾਂਗੇ ਆਪਾਂ।
ਸਹੀ ਗੱਲ ਆ, ਸਹੀ ਗੱਲ ਆ ਬਾਈ।
ਹਾਂ, ਅੱਗੇ ਪਸ਼ੂ ਆਪਾਂ ਸੇਲ ਕਰਦੇ ਆ, ਉਹਦੇ ਦੇਖ ਲਾ ਵੀ ਉਹ ਘਰ ਦੀਆਂ ਵਹਿੜਾਂ ਵੇਚੀਆਂ ਸੀ ਆਪਾਂ।
ਮੁੱਲ ਬਾਈ? ਸਹੀ ਗੱਲ ਆ।
ਬੰਦੇ ਉਹ ਮੈਨੂੰ ਲੱਗਦਾ ਜਿਹੜੇ ਪਹਿਲਾਂ ਆ ਗਏ ਬੰਦੇ ਸਭ ਤੋਂ ਉਹੀ ਲੈ ਗਏ ਵਿਚਾਰੇ ਉਹ।
ਇਹ ਆ ਫਿਰ ਸੇਲ ਹੋ ਗਈ।
ਹਾਂ, ਇਹ ਵੇਚ।
ਇਹਦਾ ਕੀ ਹਿਸਾਬ ਕਿਤਾਬ ਸੀ ਬਾਈ?
ਇਹ ਵੀ ਪਹਿਲੇ ਸੂਏ ਸੂਣੀ ਆ ਬਈ ਇਹ।
ਕੱਚੀ ਸੀ ਇਹ?
ਹਾਂ, ਕੱਚੀ ਆ ਇਹ, ਮਹੀਨੇ ਦੀ ਕੱਚੀ ਆ।
ਮਹੀਨੇ ਦੀ ਕੱਚੀ ਸੀ, ਠੀਕ ਹੈ ਬਾਈ, ਸੇਲ ਹੋ ਗਈ।
ਹਾਂ
ਵੈੜ ਖੈਰ ਇਹ ਵੀ ਚੰਗੀ ਸੀਗੀ।
ਹਾਂ ਹਾਂ
ਤੇ ਉਧਰ ਬਾਈ ਕੀ ਪਲਾਟ ਲੱਗੀ ਜਾਂਦਾ ਫਿਰ ਉਧਰ?
ਹਾਂ, ਆਪਣੇ ਉਹ ਡਾਕਟਰ ਪਲਾਂਟ ਲੱਗਦਾ ਨੈਸਲੇ ਬੰਨਿਓ।
ਇੱਕ ਇਹ ਕਿਹੜਾ ਬਾਈ, ਗੋਬਰ ਗੈਸ ਵਾਲਾ ਇਹ? ਜਿਵੇਂ ਆਪਾਂ ਸਿਸਟਮ ਕਹਿੰਦੇ।
ਹਾਂ, ਇਹ ਬਈ ਆਪਣੇ ਨਾ ਡਿਜੈਸਟਰ ਪਲਾਂਟ ਬੋਲਦੇ ਆ ਇਹਨੂੰ।
ਅੱਛਾ, ਨੈਸਲੇ ਨੇ ਜਿਹੜੇ ਉਹ ਸਬਸਿਡੀ ਤੇ ਲੱਗਦਾ ਨਾ ਬਈ?
ਨੈਸਲੇ ਨੇ ਲਾਇਆ ਆਪਣੇ। ਹਾਂ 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 ਨੈਸਲੇ ਨੇ ਸਾਰੇ ਪੈਸੇ ਲਾਏ ਆਪਾਂ ਨੂੰ, ਇਹ ਪਲਾਂਟ ਬਣਾ ਕੇ ਦਿੱਤਾ ਨੈਸਲੇ ਨੇ।
ਅੱਛਾ ਅੱਛਾ, ਠੀਕ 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 ਠੀਕ
ਤੇ ਇਹ ਆਪਣਾ ਜਨਰੇਟਰ ਚੱਲਿਆ ਕਰੂਗਾ ਇਹਦੇ ਤੇ।
ਠੀਕ ਆ।
8 ਤੋਂ 10, ਆਹ ਕੰਪਨੀ ਤਾਂ ਵੱਧ ਹੀ ਕਹਿੰਦੀ ਆ ਵੀ 12-13 ਘੰਟੇ ਤੱਕ ਜਨਰੇਟਰ ਵੀ ਆਪਾਂ ਨੂੰ ਲਾਈਟ ਪੈਦਾ ਕਰਕੇ ਦਿਆ ਕਰੂ।
ਠੀਕ ਆ।
ਤੇ ਇੱਕ ਆਪਣੇ ਆ ਦੇਖੋ ਲਾਈਨ ਪਾ ਕੇ ਅੰਦਰ ਮੰਨ ਵੀ ਇਹਨਾਂ ਨੇ ਸਪਲਾਈ ਸਾਰੀ ਦਿੱਤੀ ਆ।
ਆਪ ਹੀ ਦਿੱਤੀ ਹੈ ਇਹ ਨਾ, ਆਪੇ ਸਪਲਾਈ ਦਿੱਤੀ ਆ ਬਈ।
ਹਾਂ, ਆਪੇ ਸਪਲਾਈ ਦਿੱਤੀ ਆ।
ਪਲਾਂਟ ਆ ਜਿਹੜਾ ਕੰਮ ਆ ਜਿਹੜਾ ਚੱਲੀ ਜਾਂਦਾ, ਹਜੇ ਚਾਲੂ ਨਹੀਂ ਕਰਿਆ, ਵੈਸੇ ਤਿਆਰੀ ਫੁੱਲ ਆ, ਬਸ ਥੋੜੇ ਦਿਨਾਂ 'ਚ ਇਹਨੇ ਕੰਪਲੀਟ ਹੋ ਕੇ ਚੱਲ ਪੈਣਾ ਹਨਾ ਬਾਈ।
ਹਾਂ, ਨੈਸਲੇ ਦਾ ਬਹੁਤ ਧੰਨਵਾਦ ਹੈ ਜੀ। ਹਾਂ, ਹਲੇ ਕੰਮ ਚੱਲੀ ਜਾਂਦਾ ਜੀ।
ਠੀਕ ਆ ਬਾਈ।
ਹਾਂ, ਚੱਲ ਪੂ ਮੇਰੇ ਹਿਸਾਬ ਨਾਲ ਯਾਰ 15 ਕੁ ਦਿਨਾਂ ਦੇ ਵਿੱਚ।
ਖਰਚਾ ਖੁਰਚਾ ਆਪਣੇ ਵੱਲੋਂ ਤਾਂ ਫਿਰ ਕੋਈ ਨਹੀਂ ਹੋਇਆ ਇਹਦੇ?
ਨਹੀਂ, ਆਪਾਂ ਬਸ ਜਗ੍ਹਾ ਹੀ ਦਿੱਤੀ ਆ ਜੀ ਇਕੱਲੀ।
ਜਗ੍ਹਾ ਹੀ ਦਿੱਤੀ ਆ। ਕਿੰਨੀ ਕੁ ਜਗ੍ਹਾ ਕਵਰ ਕਰ ਲਈ ਹੈ?
ਹਾਂ ਵੀ ਆਪ ਹੈ ਜੀ।
ਕਿੰਨੀ ਕੁ ਕਵਰ ਕਰੀ ਹੈ ਜਗ੍ਹਾ ਇਹ?
ਇਹ ਕਨਾਲ ਕੁ ਦੀ ਆਪਾਂ ਨੂੰ ਕਿਹਾ ਸੀ ਇਹਨਾਂ ਨੇ, ਆਪਾਂ ਤਾਂ ਵੀ ਜਗ੍ਹਾ ਛੱਡਤੀ ਸੀ ਜਿੰਨੀ ਮਿਣ ਕੇ ਇਹਨਾਂ ਨੇ ਮਾਰਕਿੰਗ ਕਰੀ ਜਦੋਂ, ਜਿੰਨੀ ਆਪਾਂ ਨੂੰ ਕਿਹਾ ਆਪਾਂ ਉਨੀ ਜਗ੍ਹਾ ਇਹਨਾਂ ਨੂੰ ਦੇਤੀ।
ਠੀਕ ਆ ਬਾਈ। ਕਨਾਲ ਕੁ ਦਾ ਆਈਡੀਆ ਬਾਈ ਨੇ ਰੱਖਿਆ ਵੀ ਕਨਾਲ ਕਰੂਗੀ ਹੋਊਗੀ ਮੰਨ ਕੇ ਚਲੋ ਹਨਾ।
ਆਪਾਂ ਜੁੜੇ ਵੇ ਜੋਗਿੰਦਰ ਬਹੁਤ ਟਾਈਮ ਤੋਂ ਆ ਨਾ, 15 ਸਾਲ ਹੋ ਗਏ ਆਪਾਂ ਨੂੰ ਨੈਸਲੇ ਨਾਲ ਜੁੜਿਆਂ ਨੂੰ।
ਤੇ ਵੈਸੇ ਠੀਕ ਆ ਬਾਈ।
ਤੇ ਆਪਾਂ ਨੂੰ ਬਹੁਤ ਵਧੀਆ ਨੈਸਲੇ ਨੇ ਉਪਰਾਲਾ ਕਰਕੇ।
ਫਿਲਹਾਲ ਤਾਂ ਬਾਈ ਹਜੇ ਕੰਮ ਚੱਲੀ ਜਾਂਦਾ, ਜਿੱਦੇ ਚਾਲੂ ਹੋ ਗਿਆ ਉਹਦੇ ਵੀ ਵੀਡੀਓ ਜ਼ਰੂਰ ਕਵਰ ਕਰਾਂਗੇ ਹਨਾ, ਦਿਖਾਵਾਂਗੇ ਸਾਰਾ ਸਿਸਟਮ ਵੀ ਕਿਵੇਂ ਚੱਲਦਾ ਹਨਾ ਬਾਈ, ਤੇ ਵੀ ਕੀ ਰਿਜ਼ਲਟ ਮਿਲਿਆ, ਕਿੰਨਾ ਕੁ ਮੰਨ ਕੇ ਚੱਲ ਆਪਾਂ ਨੂੰ ਫਾਇਦਾ ਜਾਂ ਕੋਈ ਵੀ ਨੁਕਸਾਨ ਜਾਂ ਕੋਈ ਵੀ ਹਨਾ ਵੀਰੇ, ਫਾਇਦੇ ਵੀ ਦੇਖਣੇ ਪੈਣਗੇ।
ਹਾਂ ਹਾਂ ਹੂੰ ਹੂੰ ਹੂੰ
ਵੈਸੇ ਇਕੱਲਾ ਜਨਰੇਟਰ, ਹੋਰ ਕੀ ਚੱਲੂ ਇਹਦੇ ਤੇ?
ਹਾਂ, ਬਸ ਆਪਣੇ ਇੱਕ ਤਾਂ ਇਹਨੇ ਜਨਰੇਟਰ ਤੇ ਬਿਜਲੀ ਪੈਦਾ ਕਰਕੇ ਆਪਾਂ ਨੂੰ ਦੇਣੀ ਆ, ਬਾਕੀ ਆਪਣੀ ਅੰਦਰ ਜਿਹੜੀ ਮੰਨ ਵੀ ਰਸੋਈ ਦੇ ਵਿੱਚ ਕੋਈ ਸਪਲਾਈ ਆਪਾਂ ਨੂੰ ਦਿੱਤੀ ਆ, ਉੱਥੇ ਆਪਣਾ ਵੀ ਉਹ ਦੂਜੀ ਗੈਸ ਬਚ ਜਿਆ ਕਰੂ ਸਿਲੰਡਰ ਵਾਲੀ।
ਠੀਕ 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 ਠੀਕ।
ਹਾਂ, ਬਹੁਤ ਵਧੀਆ ਉਪਰਾਲਾ ਨੈਸਲੇ ਦਾ ਇਹ।
ਤੇ ਹਾਂ ਬਾਈ, ਬਹੁਤ ਵਧੀਆ ਉਪਰਾਲਾ।
ਨਾਲੇ ਵੇਸਟਿੰਗ ਆ, ਬਾਕੀ ਜਿਹੜੀ ਸਲੇਰੀ ਆ ਵੀ ਇਹ ਖੇਤਾਂ 'ਚ ਠੰਡੀ ਹੁੰਦੀ ਆ।
ਹੂੰ ਹੂੰ
ਇਹ ਆਪਾਂ ਟੈਂਕਰ 'ਚ ਪਾ ਕੇ ਦੇ ਦਿਆ ਕਰਾਂਗੇ ਕਿਸੇ ਬੰਦੇ ਨੇ ਵੀ ਆਪਦਾ, ਜਿਵੇਂ ਹੁਣ ਉਹ ਆਪਣਾ ਰੇਹ ਦੀ ਟਰਾਲੀ ਭਰਦੇ ਸੀ, ਭਰਨ ਤੇ ਖਰਚਾ, ਫਿਰ ਲਾਉਣ ਤੇ ਖਰਚਾ। ਇਹ ਜਿਵੇਂ ਮੰਨ ਲਓ ਵੀ ਆਪਣਾ ਲੈ ਜਾ ਟੈਂਕਰ ਭਰ ਕੇ ਦੇ ਦਿਆਂਗੇ, ਅਗਲੇ ਨੇ ਸਪਰੇਅ ਕਰ ਲੈਣੀ ਆ ਆਪਦੇ ਵਾਹਣ 'ਚ।
ਹੂੰ। ਓਕੇ ਬਾਈ, ਉਹ
ਹਾਂ, ਬਾਕੀ ਠੰਡਾ ਗੋਹਾ ਹੁੰਦਾ, ਪਏ ਜਿੰਨਾ ਮਰਜ਼ੀ ਜਾਵੇ ਇਹ।
ਪਏ ਜਿੰਨਾ ਮਰਜ਼ੀ, ਨੁਕਸਾਨ ਨਹੀਂ ਉਹਦਾ ਕੋਈ, ਹਨਾ।
ਹਾਂ ਹਾਂ ਹਾਂ
ਤੇ ਚਲੋ, ਤੇ ਗਾਵਾਂ ਬਾਈ ਜਿਹੜਾ ਵਿਕਰੀ ਲਈ ਬਾਈ ਇੱਕ ਦੋ ਨਿਕਲਦੀਆਂ ਹੀ ਰਹਿੰਦੀਆਂ ਨੇ, ਹਨਾ ਬਾਈ।
ਹਾਂ ਹਾਂ, ਨਿਕਲਦੇ ਨੇ।
ਤੇ ਥੋੜਾ ਬਾਈ ਨੇ ਹੁਣ ਵੱਛੀਆਂ ਮਗਰ ਤਿਆਰ ਹੋ ਗਈਆਂ, ਹਨਾ ਵੀਰੇ।
ਹਾਂ, ਬੈੜਾਂ ਤਿਆਰ ਹੋ ਗਈਆਂ ਨਾ ਹੁਣ।
ਤੇ ਬੈੜਾ ਮਗਰ ਤਿਆਰ ਹੋਈ ਜਾਂਦੇ, ਇੱਕ ਦੋ ਪਸ਼ੂ ਬਾਈ ਕੱਢ ਹੀ ਦਿੰਦਾ ਥੋੜੇ ਟਾਈਮ ਬਾਅਦ।
ਹੂੰ।
ਤੇ ਜੇ ਕਿਸੇ ਵੀ ਭਰਾ ਨੂੰ ਬੈੜ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।